ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਅੱਜ ਆਪਾਂ ਵੀਡੀਓ ਜਿਹੜੀ ਲੈ ਕੇ ਪਹੁੰਚੇ ਹਾਂ, ਇਹ ਵੀ ਤੁਹਾਨੂੰ ਪਸੰਦ ਆਊਗੀ ਤੇ ਜਿਹੜਾ ਵੀਡੀਓ 'ਚ ਰੇਟ ਲੈ ਕੇ ਪਹੁੰਚੇ ਹਾਂ, ਇਹ ਵੀ ਤੁਹਾਨੂੰ ਪਸੰਦ ਆਊਗਾ। ਬਾਕੀ ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, 7380 ਪੂਰਾ 26173 ਉੱਤੇ ਹਮੇਸ਼ਾ ਲਿਖਿਆ ਰਹਿੰਦਾ ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਘਰ ਮਕਾਨ ਦੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫ੍ਰੀ ਚ ਆਪਾਂ ਐਡ ਲਗਾ ਦਾਂਗੇ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। 10 ਮਰਲੇ ਜਗ੍ਹਾ ਦੇ ਵਿੱਚ ਘਰ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਅਸੀਂ। ਪੂਰਾ ਖੁੱਲ੍ਹਾ ਡੁੱਲਾ ਘਰ ਬਣਿਆ ਹੋਇਆ, ਜਮਾਂ ਮੇਨ ਬੱਸ ਸਟੈਂਡ ਦੇ ਉੱਪਰ ਹੀ ਇਹਨਾਂ ਦਾ ਘਰ ਤੁਹਾਨੂੰ ਮਿਲ ਜੂਗਾ। ਤੇ ਆਪਾਂ ਪੂਰੀ ਗੱਲ ਕਰਾਂਗੇ ਵਾਰੀ ਸਿਰ, ਸਾਰਾ ਕੁਝ ਤੁਸੀਂ ਦੇਖੋਗੇ। ਤੇ ਅੰਦਰੋਂ ਘਰ ਬਹੁਤ ਵਧੀਆ ਬਣਿਆ ਹੋਇਆ, ਸਾਰਾ ਕੰਮ ਇਹਨਾਂ ਨੇ ਕਰਵਾ ਰੱਖਿਆਗਾ, ਕਿਚਨ ਦਾ ਤੇ ਬੈਡਰੂਮਸ, ਲਾਈਟਿੰਗ ਦਾ ਟੋਟਲ ਕੰਮ ਹੋਇਆਗਾ। ਬਾਕੀ ਤੁਸੀਂ ਦੇਖੋਗੇ ਤੇ ਬਾਕੀ ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ ਜੀ, ਇਹਨਾਂ ਨੇ ਦਰਖਤ ਵਗੈਰਾ ਕਾਫੀ ਲਾ ਰੱਖੇ ਨੇ। ਤੇ ਜਿਹੜਾ ਆਪਾਂ ਨੂੰ ਘਰ ਦੇ ਮੂਹਰੇ ਜਿਹੜਾ ਫਰੰਟ ਤੇ ਆਪਾਂ ਨੂੰ ਵਿਹੜਾ ਮਿਲੂਗਾ, ਉਹ ਇਹਨਾਂ ਨੇ ਪੱਕਾ ਸਾਰਾ ਕਰਵਾਇਆ ਹੋਇਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਲੋਕ ਇੱਟਾਂ ਲੱਗੀਆਂ ਹੋਈਆਂ ਨੇ। ਫਰੰਟ ਪੂਰਾ ਵਧੀਆ ਗਾ, ਜੋੜੀਆਂ ਜੱਪਾਂ ਦਾ ਸਾਰਾ ਟੋਟਲ ਕੰਮ ਆਪਾਂ ਨੂੰ ਮਿਲ ਜੂਗਾ। ਪਾਣੀ ਦੀ ਸਪਲਾਈ ਵਧੀਆ ਤੇ ਮਾਲਕ ਨੇ ਦੱਸਿਆ ਪਾਣੀ ਵਾਸਤੇ 400 ਫੁੱਟ ਦਾ ਬੋਰ ਹੋਇਆਗਾ। ਤੇ ਡਬਲ ਆਪਾਂ ਨੂੰ ਦੋ ਤਾਂ ਬਰਾਂਡੇ ਦੇਖਣ ਨੂੰ ਮਿਲ ਜਾਣਗੇ, ਇੱਕ ਤਾਂ ਇਹ ਆ ਗਿਆ, ਇੱਕ ਗਾਂਹ ਹੈ ਜੀ, ਉਹਨੂੰ ਆਪਾਂ ਬਰਾਂਡਾ ਕਹਿ ਲਈਏ ਚਾਹੇ ਲੋਬੀ ਕਹਿ ਲਈਏ। ਇੱਕ ਇਹ ਬਰਾਂਡਾ, ਇੱਕ ਗਾਂਹ ਹੈਗਾ। ਤੇ ਇੱਥੇ ਹੀ ਆਪਾਂ ਨੂੰ ਬਾਥਰੂਮ ਵਗੈਰਾ ਮਿਲ ਜੂਗਾ, ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਤੇ ਕਾਫੀ ਸਪੇਸ ਆਪਾਂ ਨੂੰ ਮਿਲ ਜੂਗੀ। ਤੇ ਇੱਕ ਪਾਸੇ ਆਪਾਂ ਨੂੰ ਕਿਚਨ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਕਿਚਨ ਪੂਰਾ ਵਧੀਆ ਬਣਿਆ ਹੋਇਆ, ਛੋਟਾ ਜਿਹਾ ਕਿਚਨ ਹੈ। ਟਾਈਲਾਂ ਟੂਲਾਂ ਦਾ ਟੋਟਲ ਕੰਮ ਇਹਨਾਂ ਨੇ ਕਰਵਾ ਰੱਖਿਆ ਗਾ। 10 ਮਰਲੇ ਇਸ ਘਰ ਦੀ ਆਪਾਂ ਨੂੰ ਜਗ੍ਹਾ ਮਿਲੂਗੀ। ਤੇ ਇਹ ਜਿਹੜੀ ਵੀਡੀਓ ਆਪਾਂ ਅੱਜ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ, ਇਹਦੇ ਵਿੱਚ ਇੱਕ ਨਹੀਂ ਤੁਹਾਨੂੰ ਦੋ ਘਰ ਦੇਖਣ ਨੂੰ ਮਿਲਣਗੇ। ਇੱਕ ਤਾਂ ਤੁਸੀਂ ਇਹ ਦੇਖ ਰਹੇ ਹੋ, ਇੱਕ ਤੁਹਾਨੂੰ ਅੱਗੇ ਮਿਲੂਗਾ ਜੀ। ਉਹਦੀ ਡਿਮਾਂਡ ਬਹੁਤ ਘੱਟ ਹੈ। ਇਹਦਾ ਰੇਟ ਜਿਹੜਾ ਇਹਨਾਂ ਨੇ ਡਿਮਾਂਡ ਕੀਤੀ ਹੈ, ਇਹਨਾਂ ਨੇ 30 ਲੱਖ ਰੁਪਿਆ ਡਿਮਾਂਡ ਕੀਤੀ ਹੈ ਜੀ। ਬਾਕੀ ਮਾਲਕ ਨੇ ਕਿਹਾ ਘਾਟਾ ਵਾਧਾ ਬਹਿ ਕੇ ਕਰ ਲਾਂਗੇ, ਉਹ ਵੱਖਰੀ ਗੱਲ ਹੈ ਜੀ। ਇੱਕ ਵਾਰੀ ਡਿਮਾਂਡ 30 ਲੱਖ ਰੁਪਿਆ ਇਹਨਾਂ ਨੇ ਆਖੀ ਹੈਗੀ। ਜਗ੍ਹਾ 10 ਮਰਲੇ ਆਪਾਂ ਨੂੰ ਰਜਿਸਟਰੀ ਵਾਲੀ ਮਿਲੂਗੀ। ਰਜਿਸਟਰੀ ਇਹਨਾਂ ਦੇ ਨਾਮ ਤੇ ਹੈ ਜੀ, ਜਿਨ੍ਹਾਂ ਕੋਲੇ ਇਹ ਘਰ ਹੈਗਾ ਗਾ। ਬਾਕੀ ਅੰਦਰੋਂ ਤੁਸੀਂ ਦੇਖ ਰਹੇ ਹੋ, ਥੱਲੇ ਤੁਹਾਨੂੰ ਫਰਸ਼ ਵਧੀਆ ਲੱਗਿਆ ਹੋਇਆ ਮਿਲ ਜੂਗਾ, ਟਾਈਲਾਂ ਟੋਟਲ ਲੱਗੀਆਂ ਹੋਈਆਂ ਮਿਲ ਜਾਣਗੀਆਂ। ਇਹ ਘਰ ਦੀ ਵੀਡੀਓ ਇਹਨਾਂ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਬਾਕੀ ਥੋੜਾ ਬਹੁਤਾ ਕੰਮ ਰਹਿੰਦਾ ਗਾ ਮਾੜਾ ਮੋਟਾ, ਜਿਵੇਂ ਕਿ ਆ ਜਿਹੜੀ ਕੰਧ ਹੈਗੀ ਪਲਾਸਟਰ ਹੋਣ ਵਾਲੀ ਹੈ, ਪੌੜੀਆਂ ਵਧੀਆ ਉੱਪਰ ਆਪਾਂ ਨੂੰ ਜਾਣ ਵਾਸਤੇ ਮਿਲ ਜਾਣਗੀਆਂ।
ਤੇ ਉੱਤੇ ਆਪਾਂ ਨੂੰ ਜਿਹੜੀ ਛੱਤ ਮਿਲੂਗੀ ਉਹ ਸਾਰੀ ਆਪਾਂ ਨੂੰ ਪੱਕੀ ਕੀਤੀ ਕਰਾਈ ਮਿਲ ਜੂਗੀ। ਮਾੜਾ ਮੋਟਾ ਜਿਹਾ ਕੰਮ ਹੈ, ਕੋਈ ਜ਼ਿਆਦਾ ਨਹੀਂ ਹੈਗਾ। ਬਾਕੀ ਘਰ ਵਧੀਆ ਗਾ, ਆਸੇ-ਪਾਸੇ ਦੀ ਲੋਕੇਸ਼ਨ ਆਪਾਂ ਨੂੰ ਬਹੁਤ ਵਧੀਆ ਮਿਲ ਜੂਗੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਇਹਨਾਂ ਨੇ ਪਿੰਡ ਜਿਹੜਾ ਆਪਦਾ ਦੱਸਿਆ ਲਾਧੂਕਾ ਦੱਸਿਆ ਜੀ। ਲਾਧੂਕਾ ਪਿੰਡ ਮੇਨ ਬੱਸ ਸਟੈਂਡ ਦੇ ਉੱਪਰ ਹੀ ਇਹਨਾਂ ਦਾ ਘਰ ਤੁਹਾਨੂੰ ਮਿਲ ਜੂਗਾ। ਇਹਨਾਂ ਨੂੰ ਤਹਿਸੀਲ ਤੇ ਜ਼ਿਲ੍ਹਾ ਦੋਵੇਂ ਫਾਜ਼ਿਲਕਾ ਲੱਗਦੇ ਨੇ। ਫਾਜ਼ਿਲਕਾ ਤੋਂ ਕੋਈ ਜ਼ਿਆਦਾ ਦੂਰ ਨਹੀਂ ਹੈਗਾ ਜੀ, ਬਿਲਕੁਲ ਨਜ਼ਦੀਕ ਨੇ। ਤੇ ਕਿਸੇ ਨੇ ਜਾ ਕੇ ਦੇਖਣਾ ਹੋਵੇ ਇਹ ਘਰ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਬਾਕੀ ਬੈੱਡਰੂਮਸ ਵਗੈਰਾ ਤੁਸੀਂ ਦੇਖ ਲਈ, ਡਰਾਇੰਗ ਰੂਮ ਤੁਸੀਂ ਦੇਖ ਲਿਆ ਤੇ ਸਾਰਾ ਕੁਝ ਤੁਹਾਨੂੰ ਲਗਭਗ ਪਤਾ ਲੱਗ ਹੀ ਗਿਆ ਸੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, 98777 ਤੇ 98639। ਦੁਬਾਰਾ ਫਿਰ ਤੋਂ ਮੈਂ ਦੱਸ ਦਿੰਦਾ ਜੀ, 98777 98639। ਜਿਹੜੀ ਵੀ ਗੱਲ ਕਰਨੀ ਹੋਈ, ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਤੁਸੀਂ ਆਪੇ ਗੱਲ ਕਰ ਲਿਓ। ਤੇ ਕੋਈ ਵੀ ਗੱਲ ਕਰਨੀ ਹੋਵੇ ਕਰਕੇ ਜਾ ਕੇ ਦੇਖ ਕੇ ਤੇ ਇਹ ਘਰ ਤੁਸੀਂ ਖਰੀਦ ਸਕਦੇ ਹੋ ਜੇ ਕਿਸੇ ਨੂੰ ਪਸੰਦ ਆਏਗਾ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਖਤਮ ਨਹੀਂ ਹੋਈ, ਅੱਗੇ ਜਿਹੜਾ ਇੱਕ ਹੋਰ ਆਪਾਂ ਘਰ ਲੈ ਕੇ ਪਹੁੰਚੇ ਹਾਂ ਉਹ ਵੀ ਤੁਸੀਂ ਦੇਖਿਓ। ਉਹਦੀ ਡਿਮਾਂਡ 14 ਲੱਖ ਰੁਪਈਆ ਸਿਰਫ, ਤੇ ਪੂਰੀ ਆਪਾਂ ਉਹਦੀ ਵੀ ਗੱਲ ਕਰਦੇ ਹਾਂ। ਜੇ ਕਿਸੇ ਨੇ ਆਪਦਾ ਘਰ ਕੋਠੀ ਮਕਾਨ ਵੇਚਣਾ ਜੀ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤਾਂ ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਪੂਰੀ ਵੀਡੀਓ 'ਚ ਉੱਤੇ ਲਿਖਿਆ ਰਹਿੰਦਾ 7380 ਪੂਰਾ 26173। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ, ਕਿਸੇ ਪਾਸੋਂ ਕੋਈ ਦਲਾਲੀ ਨਹੀਂ ਹੁੰਦੀ ਸੀ, ਬਿਲਕੁਲ ਫ੍ਰੀ ਦੇ ਵਿੱਚ ਆਪਣਾ ਕੰਮ ਹੈ। ਕਿਸੇ ਨੇ ਸੇਲ ਕਰਨਾ ਹੈ, ਆਪਣੇ ਕੋਲੇ ਵੀਡੀਓ ਬਣਾ ਕੇ ਭੇਜ ਦਿਓ ਤੇ ਆਪਾਂ ਛੇਤੀ ਤੋਂ ਛੇਤੀ ਐਡ ਲਗਾ ਦੇਵਾਂਗੇ ਜੀ। ਤੇ ਹੁਣ ਆਪਾਂ ਦੂਜੇ ਘਰ ਦੀ ਗੱਲ ਕਰਦੇ ਹਾਂ, ਜਿਹੜਾ ਸੈਕਿੰਡ ਆਪਾਂ ਲੈ ਕੇ ਪਹੁੰਚੇ ਹਾਂ 14 ਲੱਖ ਦਾ, ਉਹ ਤੁਸੀਂ ਦੇਖੋ ਹੁਣ। ਸਭ ਤੋਂ ਪਹਿਲਾਂ ਤਾਂ ਤੁਸੀਂ ਫਰੰਟ ਚੈੱਕ ਕਰੋ ਜੀ, ਡਬਲ ਸਟੋਰੀ ਆਪਾਂ ਨੂੰ ਘਰ ਮਿਲ ਜੂਗਾ, ਬਹੁਤ ਵਧੀਆ ਘਰ ਆਪਾਂ ਨੂੰ ਮਿਲੂਗਾ 14 ਲੱਖ ਦੀ ਡਿਮਾਂਡ ਦੇ ਵਿੱਚ। 14 ਲੱਖ ਦੇ ਵਿੱਚ ਅੱਜ ਕੱਲ੍ਹ ਕੀ ਆਉਂਦਾ ਜੀ, ਦੇਖੋ ਘਰ ਬਹੁਤ ਸੋਹਣਾ ਆਪਾਂ ਲੈ ਕੇ ਪਹੁੰਚੇ ਹਾਂ। ਮੇਨ ਗੱਲ ਜਿਹੜੀ ਗਲੀ ਇਹਨਾਂ ਨੂੰ ਲੱਗਦੀ ਹੈ, ਇਹਨਾਂ ਦੇ ਘਰ ਨੂੰ ਗਲੀ ਜਿਹੜੀ ਲੱਗਦੀ ਹੈ ਪੂਰੀ ਵਧੀਆ ਲੱਗਦੀ ਹੈ। ਜੇ ਆਪਣੇ ਕੋਲੇ ਕੋਈ ਗੱਡੀ ਹੈਗੀ ਹੈ ਤਾਂ ਆਰਾਮ ਨਾਲ ਆ ਜਾ ਸਕਦੀ ਹੈ। ਬਾਕੀ ਘਰ ਵਧੀਆ ਗਾ, ਰੰਗ ਰੁੰਗ ਤੋਂ ਲੈ ਕੇ ਸਾਰਾ ਕੰਮ ਵਧੀਆ ਆਪਾਂ ਨੂੰ ਕੀਤਾ ਕਰਾਇਆ ਮਿਲ ਜਾਊਗਾ। ਤੇ ਮੇਨ ਗੇਟ ਰਾਹੀਂ ਆਪਾਂ ਜਦੋਂ ਐਂਟਰ ਕਰਦੇ ਹਾਂ, ਪਹਿਲਾਂ ਆਪਾਂ ਨੂੰ ਬਾਥਰੂਮ, ਫਿਰ ਥੋੜ੍ਹਾ ਅੱਗੇ ਆਪਾਂ ਨੂੰ ਇੱਕ ਸਟੋਰ ਰੂਮ ਤੇ ਉਹ ਤੋਂ ਅੱਗੇ ਆਪਾਂ ਨੂੰ ਕਿਚਨ ਮਿਲੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਜੇ ਆਪਾਂ ਥੱਲੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲ ਜੂਗਾ। ਇੱਥੋਂ ਹੀ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਤੇ ਸਾਹਮਣੇ ਆਪਾਂ ਨੂੰ ਇੱਕ ਬੈੱਡਰੂਮ ਮਿਲ ਜੂਗਾ। ਬੈੱਡਰੂਮ ਤੁਸੀਂ ਚੈੱਕ ਕਰੋ, ਪੂਰਾ ਸੋਹਣਾ ਆਪਾਂ ਨੂੰ ਖੁੱਲ੍ਹਾ ਡੁੱਲਾ ਓਪਨ ਮਿਲੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪੂਰਾ ਵੱਡਾ ਤੇ ਪੂਰਾ ਵਧੀਆ ਜੀ। ਜੇ ਆਪਾਂ ਕੰਧਾਂ ਤੇ ਗੱਲ ਕਰੀਏ ਤਾਂ ਇਹਨਾਂ ਨੇ ਟਾਈਲਾਂ ਲਗਵਾ ਰੱਖੀਆਂ ਸੀ, ਟਾਈਲਾਂ ਬਹੁਤ ਵਧੀਆ ਕੁਆਲਿਟੀ ਦੀਆਂ ਲੱਗੀਆਂ ਹੋਈਆਂ। ਤੇ ਗੱਲਬਾਤ ਆਪਾਂ ਕਰ ਰਹੇ ਹਾਂ ਜੀ ਪੂਰੀ, ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਇਹ ਘਰ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਜ਼ਰੂਰ ਦੱਸਿਓ ਕਮੈਂਟ ਕਰਕੇ।
ਤੇ ਉੱਤੇ ਆਪਾਂ ਪਹੁੰਚ ਗਏ ਜੀ। ਤੁਹਾਨੂੰ ਪਹਿਲੇ ਮੈਂ ਦੱਸਿਆ ਸੀਗਾ ਡਬਲ ਸਟੋਰੀ ਆਪਾਂ ਨੂੰ ਘਰ ਮਿਲੂਗਾ ਦੇਖਣ ਨੂੰ। ਇਹ ਸੈਕਿੰਡ ਵਾਲਾ ਘਰ ਤੁਸੀਂ ਆਪ ਹੀ ਦੇਖੋ ਜੀ, ਉੱਪਰ ਵੀ ਆਪਾਂ ਨੂੰ ਬਾਥਰੂਮ ਵਗੈਰਾ ਮਿਲ ਜੂਗਾ ਤੇ ਓਪਨ ਏਰੀਆ ਮਿਲ ਜੂਗਾ, ਸਾਹਮਣੇ ਇੱਕ ਬੈੱਡਰੂਮ ਮਿਲ ਜੂਗਾ। ਜਿਵੇਂ ਕਿ ਥੱਲੇ ਸੀਗਾ ਉਵੇਂ ਦਾ ਉੱਪਰ ਹੈ। ਉੱਪਰ ਕਿਚਨ ਨਹੀਂ ਹੈਗਾ ਇਕੱਲਾ ਤੇ ਬਾਕੀ ਸਾਰਾ ਕੁਝ ਆਪਾਂ ਨੂੰ ਮਿਲੂਗਾ। ਤੇ ਜਿਹੜਾ ਇਹ ਬੈੱਡਰੂਮ ਹੈ, ਇਹ ਤੁਸੀਂ ਦੇਖੋ ਬਹੁਤ ਖੁੱਲ੍ਹਾ ਡੁੱਲਾ ਵਧੀਆ ਮਿਲ ਜੂਗਾ। ਆਪਣੇ ਕੋਲੇ ਜਿਹੜਾ ਇਹ ਘਰ ਪਹੁੰਚੇਗਾ, ਆਪਣੇ ਕੋਲੇ ਲੁਧਿਆਣੇ ਏਰੀਏ 'ਚੋਂ ਪਹੁੰਚੇਗਾ। ਜੇ ਕਿਸੇ ਨੇ ਇਹ ਘਰ ਜਾ ਕੇ ਦੇਖਣਾ ਹੋਵੇ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਬਹੁਤ ਵਧੀਆ ਆਪਣੇ ਕੋਲੇ ਘਰ ਪਹੁੰਚਿਆ ਸ਼ਿਮਲਾਪੁਰੀ ਏਰੀਏ 'ਚੋਂ, ਲੁਧਿਆਣੇ 'ਚੋਂ। ਤੇ ਘਰ ਦੀ ਡਿਮਾਂਡ ਸਿਰਫ 14 ਲੱਖ ਰੁਪਈਆ ਇਹਨਾਂ ਨੇ ਆਖੀ ਆ। ਵੀਡੀਓ ਇਹਨਾਂ ਨੇ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਲਿਆ ਜੀ, ਗਲੀ ਤੋਂ ਲੈ ਕੇ ਅੰਦਰ ਬਾਹਰੋਂ ਉੱਪਰ ਥੱਲੋਂ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਜਿਨ੍ਹਾਂ ਦਾ ਇਹ ਘਰ ਹੈ ਉਹਨਾਂ ਦਾ ਨਾਮ ਹੈ ਕੁਲਵਿੰਦਰ ਸਿੰਘ। ਕੋਈ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਕੁਲਵਿੰਦਰ ਸਿੰਘ ਨਾਲ ਤਾਂ ਗੱਲ ਕਰ ਲਿਓ, 8872061484। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, 8872061484। ਕੋਈ ਵੀ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਤੁਸੀਂ ਆਪੇ ਕਰ ਲਿਓ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਪਹਿਲਾਂ ਵਾਲਾ ਘਰ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਇਹ ਘਰ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਕਮੈਂਟ ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਸਾਰੇ ਕਮੈਂਟ ਕਰਦੇ ਰਿਹਾ ਕਰੋ। ਤੇ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦੇ, ਕਿੰਨੇ ਰੇਟ ਦੇ ਵਿੱਚ ਚਾਹੀਦਾ, ਕਰੋ ਕਮੈਂਟ। ਤੇ ਨੰਬਰ ਤੁਹਾਨੂੰ ਮਿਲ ਗਿਆ, ਕਰੋ ਗੱਲ। ਤੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਘਰ ਮਕਾਨ ਦੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਫ੍ਰੀ 'ਚ ਆਪਾਂ ਐਡ ਲਗਾ ਦਾਂਗੇ। ਤੇ ਅਗਲੀ ਵੀਡੀਓ ਇੰਨੇ ਆਪਾਂ ਤਿਆਰ ਕਰਦੇ ਹਾਂ, ਦੇਖਦੇ ਹਾਂ ਕਿਹੜੇ ਏਰੀਆ 'ਚੋਂ ਕਿੱਥੋਂ ਵੱਧ ਤੋਂ ਵੱਧ ਡਿਮਾਂਡ ਪਹੁੰਚ ਰਹੀ ਹੈ ਜੀ।